ਅੱਜ ਪਠਾਨਕੋਟ ਦੇ ਬਰਫਾਨੀ ਮੰਦਿਰ ਵਿੱਚ ਉਸ ਸਮੇਂ ਸਨਸਨੀ ਫੈਲ ਗਈ, ਜਦੋਂ ਮੰਦਿਰ ਵਿੱਚ ਸ਼ਿਵਲਿੰਗ ਦੇ ਅੱਗੇ ਇੱਕ ਪਾਕਿਸਤਾਨੀ ਸੌ ਰੁਪਏ ਵਾਲਾ ਨੋਟ ਮਿਲਿਆ। ਦੱਸ ਦੇਈਏ ਕਿ ਜਿਵੇਂ ਹੀ ਇਸ ਮਾਮਲੇ ਸੰਬੰਧੀ ਲੋਕਾਂ ਨੂੰ ਪਤਾ ਲੱਗਾ ਤਾਂ ਉਹਨਾਂ ਵੱਲੋਂ ਤੁਰੰਤ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ, ਜਿਸ ਦੇ ਚਲਦੇ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਅਤੇ ਜਾਂਚ ਸ਼ੁਰੂ ਕਰ ਦਿੱਤੀ ਗਈ। ਦੱਸਣਯੋਗ ਹੈ ਕਿ ਪੁਲਿਸ ਵੱਲੋਂ ਮੰਦਿਰ ਵਿੱਚ ਲਗਾਏ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਹਨ, ਤਾਂ ਕਿ ਪਤਾ ਚੱਲ ਸਕੇ ਕਿ ਆਖਿਰ ਇਹ ਪਾਕਿਸਤਾਨੀ ਨੋਟ ਕਿਸ ਵੱਲੋਂ ਮੰਦਿਰ ਵਿੱਚ ਚੜਾਇਆ ਗਿਆ ਹੈ। ਉਧਰ ਇਸ ਮਾਮਲੇ ਸੰਬੰਧੀ ਜਦੋਂ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅਜੇ ਤੱਕ ਕੋਈ ਪਤਾ ਨਹੀਂ ਚੱਲਿਆ ਕਿ ਆਖਿਰ ਇਹ ਨੋਟ ਕਿਸ ਵੱਲੋਂ ਮੰਦਿਰ ਵਿੱਚ ਚੜਾਇਆ ਗਿਆ ਹੈ, ਪਰ ਉਹਨਾਂ ਵੱਲੋਂ ਇਸ ਦੀ ਬਾਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਭਾਜੀ, ਕੀ ਨਾਮ ਹੈ ਤੇ ਕੀ ਗੱਲਬਾਤ ਹੋਈ?
ਸਰ, ਮੇਰਾ ਨਾਮ ਰਕੇਸ਼ ਸਿੰਘ ਹੈ। ਮੈਂ ਰੋਜ਼ ਸਵੇਰੇ ਮੰਦਿਰ ਆਉਂਦਾ ਪੂਜਾ ਲਈ ਤੇ ਅੱਜ ਸਵੇਰੇ ਜਿਸ ਤਰ੍ਹਾਂ ਸ਼ਿਵਲਿੰਗ ਨੂੰ ਜਲ ਢਾਲਿਆ ਤੇ ਸ਼ਿਵ ਅ, ਸ਼ਿਵ ਦੀ ਮੂਰਤੀ ਦੇ ਸਮੀਪ ਨਾ ਪਾਕਿਸਤਾਨੀ ਸੌ ਰੁਪਏ ਦਾ ਨੋਟ ਸੀ ਤੇ ਜਿਹਨੂੰ ਵੇਖ ਕੇ ਹੈਰਾਨਗੀ ਹੋਈ ਤੇ ਫਿਰ ਮੈਂ ਤਤਕਾਲ ਹੀ ਆਪਣੇ ਐਮ ਸੀ ਹੈ ਸ਼ਕਤੀ ਸਿੰਘ ਜੀ, ਉਹਨਾਂ ਨੂੰ ਕੀਤਾ ਤੇ ਕਾਲ ਤੇ ਉਹਨਾਂ ਨੇ ਅੱਗੇ ਪੁਲਿਸ ਨੂੰ ਕਾਲ ਕੀਤਾ ਤੇ ਆ ਕੇ ਤਫਤੀਸ਼ ਚੱਲ ਰਹੀ ਹੈ।
ਤੇ ਕਿੰਨੇ ਵਜੇ ਦੀ ਗੱਲ ਹੈ ਸਰ?
ਅ, ਸਰ, ਇਹ ਸਾਢੇ ਅੱਠ ਦੀ ਗੱਲ ਹੈ, ਸਵਾ ਅੱਠ, ਸਾਢੇ ਅੱਠ ਦੀ ਗੱਲ।
ਹਾਂਜੀ ਭਾਈ, ਕੀ ਇਨਫੋਰਮੇਸ਼ਨ ਆਈ ਜਿਹੜੇ ਮੰਦਰ ਦੇ?
ਸਵੇਰੇ ਸਾਨੂੰ ਨਾ ਫੋਨ ਆਇਆ ਰਕੇਸ਼ ਕੁਮਾਰ ਵੱਲੋਂ ਕਿ ਮੈਂ ਇੱਥੇ ਮੰਦਰ ਮੱਥਾ ਟੇਕਣਾ ਹੈ ਕਿ ਪਾਕਿਸਤਾਨੀ ਨੋਟ ਮੈਨੂੰ ਮਿਲਿਆ ਵਾ। ਉਹਦੇ ਆਧਾਰ 'ਤੇ ਇੱਥੇ ਆਏ ਆ। ਸੌ ਦਾ ਨੋਟ ਆ ਪਾਕਿਸਤਾਨ ਦਾ, ਉਹ ਜਿਨਾਹ ਦੀ ਉੱਤੇ ਫੋਟੋ ਆ, ਲਾਲ ਰੰਗ ਦਾ ਨੋਟ ਆ। ਇਹਦੇ ਵਿੱਚ ਕੈਮਰੇ ਚੈੱਕ ਕਰ ਰਹੇ ਆ ਕਿ ਕੌਣ ਇੱਥੇ ਚੜਾ ਗਿਆ ਵਾ, ਕੌਣ ਰੱਖ ਗਿਆ ਮੰਦਰ ਦੀ ਸ਼ਿਵ ਜੀ ਮਹਾਰਾਜ ਦੀ ਫੋਟੋ ਤੇ ਨਾ ਆਪਣੇ ਮੂਰਤੀ ਦੇ ਨਾਲ ਨੋਟ ਪਿਆ ਸੀ ਉਹ, ਉਹਦੇ ਕਹਿਣ ਮੁਤਾਬਕ।
ਤੇ ਕੀ ਹਜੇ ਤੱਕ ਸੀਸੀ ਕੈਮਰੇ ਕੁਛ ਆਇਆ?
ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਆ। ਲੋਕ ਤੇ ਇੱਥੇ ਕਾਫੀ ਆ ਰਹੇ ਆ, ਪਤਾ ਨਹੀਂ ਹਾਲੇ ਕਲੀਅਰ ਨਹੀਂ ਹੋ ਰਿਹਾ ਕਿ ਸਾਰੇ ਜਿੰਨਾ ਜਿਹੜਾ ਵੀ ਉਹਦਾ ਮੰਦਰ ਮੱਥਾ ਟੇਕਦਾ ਵਾ, ਨਾਲ ਹੀ ਸ਼ਿਵ ਜੀ ਮਹਾਰਾਜ ਨੂੰ ਮੱਥਾ ਟੇਕਦਾ ਵਾ। ਛੋਟੀ ਜਿਹੀ ਚੀਜ਼ ਆ, ਪਤਾ ਨਹੀਂ ਕੌਣ ਰੱਖ ਗਿਆ ਹੈਗਾ ਇੱਥੇ। ਉਹ ਵੇਖਦੇ ਆ ਹੁਣ ਜੇ ਕੋਈ ਕਲੀਅਰ ਹੋ ਗਿਆ ਜਿਹੜਾ ਕੋਈ ਬੰਦੇ ਰੱਖਿਆ ਹੈਗਾ, ਕਿੱਥੋਂ ਦਾ ਕਿੱਥੋਂ ਦਾ ਨਹੀਂ। ਜ਼ਿਆਦਾ ਇੱਥੇ ਟੂਰਿਸਟ ਆਉਂਦੇ ਆ ਤੇ ਹੁਣ ਜੇ ਇਹਦੇ ਲੋਕਲ ਕੋਈ ਬੰਦਾ ਉਹ ਰੱਖ ਗਿਆ ਤਾਂ ਫਿਰ ਤੋਂ ਵੈਰੀਫਾਈ ਕਰਾਂਗੇ। ਜੇ ਕੋਈ ਬਾਹਰ ਦਾ ਹੋਏਗਾ ਤਾਂ ਫਿਰ ਉਹਦੇ ਬਾਰੇ ਵੀ ਕਰਾਂਗੇ ਕੀ ਆ ਹਿਸਾਬ ਕਿਤਾਬ।
ਠੀਕ।